ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੀਨੀਵਾਲ ਕਲਾਂ, ਠੀਕ ਹੈ ਜੀ, ਬਾਈ ਕੋਲ। ਬਾਈ ਦਾ ਬਹੁਤ ਸਾਰੀਆਂ ਗਾਈਆਂ ਲੈਂਦੀਆਂ, 50 ਗਾਈਆਂ ਬਾਈ ਕੋਲ ਐਤਕੀ ਸੇਲ ਕਰਨ ਨੂੰ, ਠੀਕ ਹੈ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਨਾਮ ਦੱਸੋ ਜੀ ਆਪਣਾ।
ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ।
ਠੀਕ ਹੈ ਜੀ।
ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਂ ਵਾਲੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ।
ਠੀਕ ਹੈ ਜੀ।
ਜ਼ਿਲ੍ਹਾ ਆਪਣਾ ਬਰਨਾਲਾ ਗਾ।
ਠੀਕ ਹੈ ਜੀ।
ਕੰਟੈਕਟ ਨੰਬਰ ਨੋਟ ਕਰ ਲਓ, 62807 13934।
ਠੀਕ ਹੈ ਜੀ।
62807 13934।
ਠੀਕ ਹੈ ਜੀ।
ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਵੀਰੇ, ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰੋਗੇ।
ਠੀਕ ਹੈ ਜੀ।
ਜਿਹੜੀ ਮੇਰੀ ਲੋਕੇਸ਼ਨ WhatsApp ਦੇ ਉੱਪਰ ਕਰਨਾ ਹੈਲੋ ਦਾ ਮੈਸੇਜ।
ਠੀਕ ਹੈ ਜੀ।
ਜਿਹੜੀ ਮੇਰੀ ਲੋਕੇਸ਼ਨ ਆ ਤੁਹਾਨੂੰ ਆਪਦੇ ਆਪ ਆਜੋ, ਨੀਲੀਆਂ ਲਾਈਨਾਂ ਨੂੰ ਟੱਚ ਕਰ ਲਿਓ।
ਠੀਕ ਹੈ ਜੀ।
ਅੱਧੇ ਮਿੰਟ ਬਾਅਦ ਖੁੱਲ ਜੂ, ਸਿੱਧੀ ਫਾਰਮ ਤੇ ਲੈ ਕੇ ਆਊਗੀ।
ਠੀਕ ਹੈ ਜੀ।
ਜਿਹੜਾ ਆਪਣਾ ਲਾਟ ਆ ਵੀਰੇ, 45 ਗਾਈਆਂ ਆਪਣੇ ਫਾਰਮ ਤੇ ਹਾਜ਼ਰ ਖੜੀਆਂ ਨੇ।
ਠੀਕ ਹੈ ਜੀ।
ਪੰਜ ਗਾਈਆਂ ਹੋਰ ਆਉਣ ਵਾਲੀਆਂ।
ਠੀਕ ਹੈ ਜੀ।
ਇਹ ਆਪਾਂ ਵੀਰੇ 4 ਤਰੀਕ ਚੌਥਾ ਮਹੀਨਾ 2024 ਦਿਨ ਵੀਰਵਾਰ ਬਣਦਾਗਾ।
ਠੀਕ ਹੈ ਜੀ।
ਉਹਦੇ ਸਵੇਰੇ 8 ਵਜੇ ਆਪਾਂ ਸੌਦੇ ਚਾਲੂ ਕਰਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਜੀ।
ਸਾਨੂੰ ਤੋਕੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਹੈ ਜੀ।
ਤੁਹਾਡੇ ਕੋਲ 2 ਦਿਨ ਪਏ ਆ ਵੀਰੇ, 2 ਦਿਨਾਂ ਬਾਅਦ ਬਾਹਰੋਂ ਰੇਟ ਪਤਾ ਕਰ ਸਕਦੇ ਹੋ।
ਠੀਕ ਹੈ ਜੀ।
ਜਦੋਂ 4 ਤਰੀਕ ਨੂੰ ਆਪਣੇ ਫਾਰਮ ਤੇ ਆਓ, ਕਿਉਂਕਿ ਵੀਰੇ ਆਪਣਾ ਥੋਕ ਦਾ ਕੰਮ ਆ।
ਠੀਕ ਹੈ ਜੀ।
ਵਪਾਰ ਦੇ ਵਿੱਚ ਤੀਜੀ ਪੀੜ੍ਹੀ ਹੋ ਗਈ ਆਪਣੀ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਜੀ।
ਜਦੋਂ ਅਸੀਂ ਅੱਗੋਂ ਖਰੀਦਣ ਜਾਂਦੇ ਆ, ਚਾਰ ਪੰਜ ਬੰਦੇ ਮੇਰੇ ਨਾਲ ਹੁੰਦੇ ਆ ਵੀਰੇ, ਅਸੀਂ ਬਹੁਤ ਸੋਚ ਸਮਝ ਨਾਲ ਬੈੜ ਖਰੀਦਦੇ ਆ।
ਠੀਕ ਹੈ ਜੀ।
ਮੈਂ ਆਪਦੇ ਆਪ ਕਹੀ ਜਾਂ ਮੇਰੇ ਕਹੇ ਨਾਲ ਨਹੀਂ ਹੋਣਾ, ਜਦੋਂ ਸਾਡੇ ਫਾਰਮ ਤੇ ਆਵੋਗੇ ਤੁਹਾਨੂੰ ਰਿਜ਼ਲਟ ਉਦੋਂ ਮਿਲੂਗਾ।
ਠੀਕ ਹੈ ਜੀ।
ਅਸੀਂ ਜਦੋਂ ਬੈੜ ਖਰੀਦਦੇ ਸੀ ਉਹਨੂੰ ਇਹ ਸੋਚਦੇ ਵੀ ਘੰਟਿਆਂ 'ਚ ਨਹੀਂ ਸੋਚਦੇ ਵੀ ਕਾਹ 'ਚ ਵਿਕੂ।
ਠੀਕ ਹੈ ਜੀ।
ਵੀ ਇਹ ਕੈ ਮਿੰਟਾਂ 'ਚ ਵਿਕੂ, ਅਸੀਂ ਇਸ ਤਰ੍ਹਾਂ ਸੋਚ ਕੇ ਚੱਲਦੇ ਆ ਵੀਰੇ।
ਠੀਕ ਹੈ ਜੀ।
ਵਿਕੂ ਉਹ ਜਿਹੜੀ ਚੰਗੀ ਹੋ, ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾਅ ਸਿਉਣਾ ਨਹੀਂ ਵਿਕਦਾਗਾ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਠੀਕ ਆ ਜੀ। ਸਾਡੇ ਦਾ ਰੇਟ ਆ 40,000 ਤੋਂ ਸ਼ੁਰੂ ਹੋ ਕੇ ਵੀਰੇ ਉੱਪਰ ਨੂੰ ਜਾਂਦਾ ਜਾਂਦਾ 1 ਲੱਖ ਤੱਕ ਜਾਊਗਾ।
ਠੀਕ ਹੈ ਜੀ।
ਜਿਆਦੇ ਸੌਦੇ 60 ਤੋਂ 80 ਦੇ ਵਿੱਚ ਹੋਣਗੇ।
ਠੀਕ ਹੈ ਜੀ।
ਤੇ ਆਪਣੇ ਸੱਤ ਨਗ ਵੀਰੇ ਲੱਖ ਤੋਂ ਬਾਹਰ ਵੀ ਹੈਗੇ ਆ।
ਠੀਕ ਹੈ।
ਜਦੋਂ ਤੁਹਾਡਾ ਬਾਹਰੋਂ ਰੇਟ ਪਤਾ ਕਰਿਆ, ਸਾਡੇ ਫਾਰਮ ਤੇ ਆਊ, ਜਿਹੜਾ ਵੀਰ ਘਰੋਂ ਸੁਖਾਲਾਗਾ, ਇੱਕ ਬੈੜ ਖਰੀਦਣਾ ਹੈ, ਉਹ ਦੋ ਖਰੀਦ ਕੇ ਲਿਜਾਊਗਾ।
ਹਾਂਜੀ। ਠੀਕ ਹੈ ਜੀ।
ਤੋਕੜ ਬੈੜਾਂ ਦਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਦਾ ਵੀਰ ਫੋਨ ਨਾ ਲਾਵੇ।
ਠੀਕ ਹੈ ਜੀ।
ਇਹ 'ਚ 18 ਕੁ ਨਗ ਵੀਰੇ ਤਾਜ਼ੇ ਸੂਏ, ਦੋ ਚਾਰ ਨਗ ਹੋਰ ਸੂ ਪੈਣਗੇ।
ਠੀਕ ਹੈ ਜੀ।
ਦੂਜਾ ਮਾਲ ਬਿਲਕੁਲ ਹਾਜ਼ਰ ਆ।
ਠੀਕ ਹੈ ਜੀ।
8 ਵਜੇ ਆਪਾਂ ਸੌਦੇ ਚਾਲੂ ਕਰਾਂਗੇ 4 ਤਰੀਕ ਨੂੰ।
4 ਤਰੀਕ।
ਹਾਂਜੀ।
ਠੀਕ ਹੈ ਜੀ।
ਤੁਹਾਨੂੰ ਮੋਟਾ ਮੋਟਾ ਦੱਸ ਦੇਣਾ, ਤੋਰ ਦਾ ਵੀਰੇ ਥੋੜਾ ਜ਼ਿਆਦਾ ਹੋ ਜਾਂਦਾ। ਆਹ ਦੇਖੋ ਜਿਵੇਂ ਪਲੂਣ ਬੱਸੀ ਆ ਵੀਰੇ, ਦੋ ਦੰਦ ਆ।
ਠੀਕ ਹੈ ਜੀ।
ਪਹਿਲਾ ਸੂਆ ਗਈ ਇਹ, ਮੈਂ ਜ਼ਿਆਦਾ ਨਹੀਂ ਕਹਿੰਦਾ ਵੀਰੇ, 16 ਲੀਟਰ ਤੋਂ ਜਮਾਂ ਨਹੀਂ ਦਬਦੀ ਹੈਗੀ ਇਹ।
ਠੀਕ ਹੈ ਜੀ।
ਉਦੋਂ ਅੱਗੇ ਵੀਰੇ 2 ਨੰਬਰ ਤਾਜੀ ਸੂਈ ਆ ਬਿਲਕੁਲ।
ਠੀਕ ਹੈ ਜੀ।
ਇਹਦੇ ਥੱਲੇ 22 ਕਿਲੋ ਦੁੱਧ ਆ, ਦੂਜਾ ਸੂਆ ਸੂਈ ਆ, ਮੂੰਹੋਂ ਚਾਰ ਦੰਦ ਆ।
ਠੀਕ ਹੈ ਜੀ।
ਇਹਦਾ ਪਲੂਣ ਦਾ 24 ਕਿਲੋ ਰਿਕਾਰਡ ਆ।
ਹਾਂਜੀ।
ਉਦੋਂ ਅੱਗੇ ਆ ਵੀ ਬੈੜ ਵੀਰੇ ਤਾਜੀ ਸੂਈ ਆ, ਤੇ ਇਹਨੂੰ ਆਪਾਂ ਜਾਨ ਮੰਨ ਕੇ ਕੱਲ ਹੀ ਸੂਈ ਆ ਇਹ।
ਹਾਂਜੀ।
ਇਹ ਥੱਲੇ ਹੋਊਗੀ 18 ਕਿਲੋ ਬੌਲੀ।
ਠੀਕ ਹੈ ਜੀ।
ਉਦੋਂ ਅੱਗੇ ਆ ਬੈੜ ਨੂੰ ਵੀਰੇ 3 ਦਿਨ ਹੋ ਗਏ ਸੂਈ ਨੂੰ, ਇਹ ਥੱਲੇ ਹੋਊਗਾ 22 ਤੋਂ 23 ਲੀਟਰ ਦੁੱਧ।
ਠੀਕ ਹੈ।
ਪਰ ਦੁੱਧ ਦੇਊਗੀ 27 28 ਕਿਲੋ।
ਠੀਕ ਹੈ।
ਉਦੋਂ ਅੱਗੇ ਪਲੂਣ ਬੱਸੀ ਆ, ਚਾਰ ਦੰਦ ਆ ਵੀਰੇ।
ਠੀਕ ਹੈ ਜੀ।
ਇਹ ਵੀ 5-7 ਦਿਨ ਦੇ ਵਿੱਚ ਸੂਊਗੀ।
ਠੀਕ ਹੈ ਜੀ।
ਉਦੋਂ ਅੱਗੇ ਵੀਰੇ ਦੂਜਾ ਸੂਆ ਆਹ ਸੂੰਦੀ ਆ।
ਹਾਂਜੀ।
ਛੇ ਦੰਦ ਦਾ, ਦੁੱਧ ਦੇਊਗੀ 30 32 ਕਿਲੋ।
ਠੀਕ ਹੈ ਜੀ।
ਅੱਗੇ ਆਰ ਸਾਈਡ ਆ ਗਈ ਵੀਰੇ, ਦੂਜਾ ਸੂਆ ਸੂੰਦੀ ਆ।
ਹਾਂਜੀ।
ਇਹਦਾ ਪਲੂਣ ਦਾ 22 ਕਿਲੋ ਕੱਢਿਆਗਾ।
ਠੀਕ ਹੈ ਜੀ।
ਤੇ ਇਹ ਦੁੱਧ ਦੇਊਗੀ ਵੀਰੇ 25 26 ਕਿਲੋ।
ਠੀਕ ਹੈ।
ਅੱਗੇ ਵੀਰੇ ਪਲੂਣ ਬੱਸੀ ਆ, ਦੇਖੋ ਸੈਨ ਕਿੰਨੀ ਆ।
ਠੀਕ ਹੈ ਜੀ।
ਕਰਮ ਵਾਲੀ ਥੱਲੇ ਦੇਸੀ ਮਖਿਆਲ ਆ ਦੂ, ਚਾਰ ਦੰਦ ਪੂਰੇ ਕਰਕੇ ਸੈਗੇ ਤੇ ਚੱਕਿਆ, ਪਹਿਲਾ ਸੂਏ ਸੂੰਦੀ ਆ।
ਠੀਕ ਹੈ ਜੀ।
ਅੱਗੇ ਆ ਗਈ ਵੀਰੇ ਗਰਮੀਆਂ ਦਾ ਤੋਹਫਾ।
ਠੀਕ ਹੈ।
ਫਰਿੱਜ।
ਠੀਕ ਹੈ।
ਦੁੱਧ ਇਹ ਵੀ 27 28 ਕਿਲੋ ਦੇ ਜੂਗੀ।
ਠੀਕ ਹੈ।
ਅੱਗੇ ਵੀਰੇ ਫੇਰ ਆ ਗਈ ਦੂਜਾ ਸੂਆ ਜੀ।
ਹਾਂਜੀ।
ਤੇ ਇੱਕ ਹਫ਼ਤੇ ਦੀ ਕੱਚੀ ਆ, ਦੁੱਧ ਇਹ ਵੀ ਸੋਹਣਾ ਪਾਜੂ।
ਠੀਕ ਹੈ।
ਅੱਗੇ ਆ ਗਈ ਵੀਰੇ ਦੂਜਾ ਸੂਆ ਫੇਰ, ਇਹ ਵੀ 5-6 ਦਿਨ ਦੀ ਕੱਚੀ ਆ ਵੀਰੇ।
ਠੀਕ ਹੈ। ਠੀਕ ਹੈ।
ਅੰਤ ਹੀ ਨਹੀਂ ਕਰਮ ਵਾਲੀ ਦਾ।
ਠੀਕ ਹੈ ਜੀ।
ਅੱਗੇ ਦੂਜਾ ਸੂਆ ਆ ਗਈ, ਫੌਜੀ ਸਾਹਿਬ ਤੋਂ ਲਈ ਆ, ਯਾਰੀ ਦੋਸਤੀ ਮਿੰਨੀ ਫਾਰਮ ਚਲਾਉਂਦੇ ਆ।
ਠੀਕ ਹੈ ਜੀ।
30 32 ਕਿਲੋ ਦੁੱਧ ਦਾ ਵੀਰੇ ਰਿਕਾਰਡ ਆ ਇਹਦਾ।
ਠੀਕ ਹੈ ਜੀ।
ਬਾਕੀ ਜਿਹੜੀਆਂ ਬੜਾ ਆਪਾਂ ਨੂੰ ਮੂਹਰੋਂ ਵੀਰੇ ਲਿਖਤੀ ਰੂਪ ਦੇ ਵਿੱਚ ਆਪਾਂ ਨੂੰ ਦਿੱਤਾ ਹੁੰਦਾ ਬਾਇਓ ਡਾਟਾ, ਆਪਾਂ ਲਿਖਤੀ ਰੂਪ ਹੀ ਦਿੰਦੇ ਆ, ਉਦਾਂ ਵੀਰੇ ਬੋਲਣ ਵਾਲਾ ਨਹੀਂ ਆਪਾਂ ਦਿੰਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਯਾਰੀ ਦੋਸਤੀ ਲਈ ਆ ਵੀਰੇ, 37 ਕਿਲੋ ਰਿਕਾਰਡ ਆ ਪਲੂਣ ਦਾ।
ਠੀਕ ਹੈ ਜੀ।
ਵੱਡੇ ਕੱਦ ਦੇ ਵਿੱਚ ਆ, 5.5 ਫੁੱਟ ਕੱਦ ਆ ਕਰਮ ਵਾਲੀ ਦਾ।
ਠੀਕ ਹੈ ਜੀ।
ਤੇ ਹਜੇ ਵੀ ਵੀਰੇ 12 ਦਿਨ ਦੀ ਕੱਚੀ ਪਈ, ਥੱਲੇ ਦੇਸੀ ਮਖਿਆਲ ਲਾ ਦੂਗੀ।
ਠੀਕ ਹੈ ਜੀ।
ਆਪਾਂ ਰੂਟੀਨ ਦੇ ਵਿੱਚ ਵੀਰ ਜੀ ਕੰਮ ਨਹੀਂ ਕਰਦੇ, ਹਫ਼ਤੇ ਬਾਅਦ ਹਫ਼ਤਾ ਆਪਣਾ ਲਾਟ ਹੁੰਦਾਗਾ।
ਠੀਕ ਹੈ ਜੀ।
ਜਿਹੜੇ ਵੀਰਾਂ ਨੇ ਆਪਾਂ ਬੇਚਿੰਤ ਹੋ ਕੇ, ਇੱਕ ਆਪਣਾ ਨਵਾਂ ਆਫਰ ਹੋਰ ਰੱਖਿਆ ਵੀਰੇ ਆਪਾਂ।
ਹਾਂਜੀ ਹਾਂਜੀ।
ਵਿਸਾਖੀ ਤੋਂ ਇੱਕ ਦਿਨ ਪਹਿਲਾਂ ਵੀਰੇ ਆਪਾਂ ਨਾਲ ਜਲੇਬੀਆਂ ਕੱਢਾਂਗੇ।
ਠੀਕ ਹੈ ਜੀ।
ਜਿਹੜਾ ਆਪਣਾ ਉਹਦੇ ਗੱਡੀ ਦਾ ਟਰਾਂਸਪੋਰਟ ਦਾ ਹੋਊ, ਆਪਾਂ ਉਹ 13 ਰੁਪਏ ਲੈਂਦੇ, ਉਹਤੇ 10 ਰੁਪਏ ਲਵਾਂਗੇ।
ਠੀਕ ਹੈ ਜੀ।
10 ਰੁਪਏ ਲਵਾਂਗੇ, ਉਹਦੇ ਨਾਲ ਆਫਰ ਹੋਊ ਵੀਰਾਂ ਨੂੰ। ਵਿਸਾਖੀ ਤੋਂ ਇੱਕ ਦਿਨ ਪਹਿਲਾਂ 12 ਤਰੀਕ ਦਾ ਰੱਖਾਂਗੇ।
ਠੀਕ ਹੈ ਜੀ।
ਵੀਡੀਓ ਚੈਨਲ ਤੇ ਆਜੂ, ਉਹਦੇ ਵੀ 40-50 ਗਾਈਆਂ ਹੋਣਗੀਆਂ।
ਠੀਕ ਹੈ ਜੀ।
ਤੇ ਉਦੋਂ ਅੱਗੇ ਵੀਰੇ ਪਲੂਣ ਬੱਸੀ ਆ ਗਈ ਦੋ ਦੰਦ।
ਠੀਕ ਹੈ ਜੀ।
ਦੋ ਦੰਦ ਆ ਗਈ ਵੀਰੇ, ਦੁੱਧ ਸੋਹਣਾ ਪਾਜੂ।
ਠੀਕ ਹੈ ਜੀ।
ਅੱਗੇ ਵੀਰੇ ਬੱਸੀ ਆ ਗਈ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕ ਦੇ, ਵੱਡੇ ਕੱਦ ਦੇ ਵਿੱਚ ਬਲੈਰੋ ਚਾਈ ਆ ਕੱਲੀ।
ਠੀਕ ਹੈ ਜੀ।
ਜਿਹੜਾ ਬੰਦਾ ਆ ਗਿਆ ਯਾਦ ਰੱਖੂ ਵੀਰੇ।
ਠੀਕ ਹੈ ਜੀ।
ਆ ਜਰਸੀ ਸੂਣ ਵਾਲੀ ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ।
ਉਹ ਤਾਜੀ ਸੂਈ 18 ਕਿਲੋ ਦੁੱਧ ਆ ਵੀਰੇ।
ਠੀਕ ਹੈ ਜੀ।
ਅੱਗੇ ਵੀਰੇ ਪਲੂਣ ਬੱਸੀ ਆ ਗਈ ਚਾਰ ਦੰਦ।
ਹਾਂਜੀ।
ਇੱਕ ਹਫ਼ਤਾ ਲਊਗੀ ਜੀ।
ਠੀਕ ਹੈ ਜੀ।
ਅੱਗੇ ਦੂਜਾ ਸੂਆ ਆ ਗਈ ਵੀਰੇ।
ਠੀਕ ਹੈ ਜੀ।
22 ਕਿਲੋ ਦੁੱਧ ਰੈਡੀ ਇਸ ਵਕਤ, ਤੀਜਾ ਦਿਨ ਸੂਈ ਨੂੰ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
3 ਦਿਨ ਖੜ ਗਈ, 27-28 ਕਿਲੋ ਚਵਾ ਦਿਆਂਗੇ ਵੀਰੇ।
ਠੀਕ ਹੈ ਜੀ।
ਅੱਗੇ ਵੀਰੇ ਗਿਰ ਦੇ ਵਿੱਚ ਆ ਗਈ ਪਲੂਣ ਬੱਸੀ ਦੋ ਦੰਦ, ਇੱਕ ਹਫ਼ਤਾ ਲਊਗੀ।
ਠੀਕ ਹੈ ਜੀ। ਹਾਂਜੀ।
ਜਿਹੜਾ ਵੀਰ ਲੈ ਗਿਆ ਨਜ਼ਾਰੇ ਲਊ। ਆ ਜਾਓ ਮਾੜਾ ਜਲਦੀ ਵੀਰੇ, ਪਲੂਣ ਬੱਸੀ ਆ ਗਈ ਦੋ ਦੰਦ।
ਠੀਕ ਹੈ ਜੀ।
ਤੇ ਸੂਣ ਨੂੰ ਵੀ 5-4 ਦਿਨ ਨੂੰ ਕਰਮ ਵਾਲੀ।
ਠੀਕ ਹੈ ਜੀ।
ਆ ਵੀਰੇ ਤਾਜੀ ਸੂਈ ਆ, ਸੂਈ ਦੂਜਾ ਸੂਆ, 24 ਕਿਲੋ ਦੁੱਧ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਪਲੂਣ ਦਾ 32 ਕਿਲੋ ਦਾ ਰਿਕਾਰਡ ਆ ਗਿਆ ਵੀਰੇ, ਮੇਰੇ ਕਹਿਣ ਨਾਲ ਨਹੀਂ।
ਹਾਂਜੀ ਹਾਂਜੀ।
ਜਦੋਂ ਵੀਰ ਇੱਥੇ ਆਉਣਗੇ ਨਗੀਨੇ ਦੇਖਣਗੇ।
ਠੀਕ ਹੈ ਜੀ।
ਅਸੀਂ ਜਦੋਂ ਮੂਹਰੋਂ ਬੈੜ ਖਰੀਦਦੇ ਆ, ਇਹ ਨਹੀਂ ਸੋਚ ਕੇ ਤੇ ਦੇਖਦੇ ਆ ਵੀ ਸਾਡੇ ਕੋਲ ਵੀਰ ਇੱਕ ਲੈ ਕੇ ਉਹਦੇ ਰਿਸ਼ਤੇਦਾਰਾਂ 'ਚ ਕਿੰਨੀਆਂ ਜਾਂਦੀਆਂ ਨੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕਿਉਂਕਿ ਵੀਰੇ ਆਪਣੀ ਤੀਜੀ ਪੀੜ੍ਹੀ ਵਪਾਰ ਨੂੰ ਹੋ ਗਈ, ਹੁਣ ਤਾਂ ਸਾਰੀ ਦੁਨੀਆ ਸਿਆਣੀ ਆ, ਠੀਕ ਹੈ ਨਾ?
ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਜਿਹੜਾ ਆਪਾਂ ਕਿੱਤਾ ਕਰਦੇ ਆ ਵੀਰੇ, ਉਹਦੇ ਬਾਰੇ ਸਮਝ ਆ ਜਾਂਦੀ ਆ।
ਠੀਕ ਹੈ ਜੀ।
ਅੱਗੇ ਪੂਰੇ ਅੱਖਰ ਚੰਗੇ ਦੇਖ ਕੇ ਖਰੀਦੀ ਦੀ ਆ।
ਠੀਕ ਹੈ ਜੀ।
ਹਾਂਜੀ। ਅੱਗੇ ਆ ਗਈ ਵੀਰੇ ਦੇਖੋ ਬੱਸੀ, ਦੂਜਾ ਸੂਆ, ਇੱਕ ਹਫ਼ਤੇ ਦੀ ਕੱਚੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਲੈ ਆ, ਤੋੜ ਦਿਓ ਜੋੜਾ, ਤੋੜ ਦਿਓ, ਬੁਲਬੁਲ ਦੇ ਬੱਚੇ ਲੈ ਆ ਵੀਰੇ।
ਠੀਕ ਹੈ ਜੀ।
ਪਲੂਣ ਬੱਸੀ ਦੋ ਦੰਦ, ਇੱਕ ਹਫ਼ਤੇ ਦੀ ਕੱਚੀ।
ਠੀਕ ਹੈ ਜੀ। ਠੀਕ ਹੈ ਜੀ।
ਪਲੂਣ ਬੱਸੀ ਚਾਰ ਦੰਦ, 10 ਦਿਨ ਦੀ ਕੱਚੀ, 10 ਤੋਂ 11 ਦਿਨ ਦੀ। ਜਿਹੜਾ ਵੀਰ ਲੈ ਗਿਆ ਵੀਰੇ ਵਿਆਹ ਸ਼ਾਦੀਆਂ 'ਚ ਵਰਤੂਗਾ।
ਦੇਖ ਸਕਦੇ ਭਰਾ। ਸਹੀ ਗੱਲ ਹੈ ਜੀ, ਬਹੁਤ ਸੋਹਣੀ।
ਐ ਬੁਲਬੁਲ ਦੇ ਬੱਚੇ ਆ, ਤੋਰੋ ਮਾੜਾ ਜਿਹਾ ਵੀਰ ਜੀ।
ਠੀਕ ਹੈ ਜੀ, ਦੇਖ ਸਕਦੇ ਭਰਾ,
ਅੰਤੀ ਕੋਈ ਨਹੀਂ ਵੀਰੇ ਕਰਮ ਵਾਲੀਆਂ ਦੇਖੋ।
ਬਹੁਤ ਸੋਹਣੀਆਂ ਸੁਨੱਖੀਆਂ ਭਰਾ, ਠੀਕ ਹੈ ਨਾ?
ਵੀਰੇ ਜੀ ਲੱਗਦਾ ਸਾਨੂੰ ਤਾਂ ਇਹਨਾਂ ਨਾਲ, ਜਿਹੜਾ ਗਾਈਆਂ ਨਾਲ ਨਾ ਸਾਡਾ ਤਾਂ ਸ਼ੌਂਕ ਆ ਇਹਨਾਂ ਨੂੰ ਪੂਰਾ।
ਠੀਕ ਗੱਲ ਹੈ ਜੀ।
ਤੇ ਜਦੋਂ ਵੀਰੇ ਖਰੀਦਦੇ ਸਾਨੂੰ ਤਾਂ ਇੱਕ ਤਰ੍ਹਾਂ ਨਸ਼ਾ ਹੋ ਜਾਂਦਾ।
ਸਹੀ ਗੱਲ ਹੈ ਜੀ, ਸਹੀ।
ਹਾਂ, ਕਿੱਤਾ ਕਦੇ ਵੀ ਵੀਰੇ ਜ਼ਿੰਦਗੀ ਦੇ ਵਿੱਚ ਜੇ ਸ਼ੌਂਕ ਹੋਵੇ ਸ਼ੌਂਕ ਮਰ ਜਾਂਦਾ, ਪਰ ਆਪਾਂ ਨੂੰ ਇਸ਼ਕ ਆ ਵੀਰੇ ਆਪਦੇ ਕਿੱਤੇ ਨਾਲ, ਇਸ਼ਕ ਨਹੀਂ ਕਦੇ ਮਰਦਾ ਹੁੰਦਾ ਹੈਗਾ।
ਠੀਕ ਹੈ। ਸਹੀ ਗੱਲ ਹੈ ਜੀ। ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਹਾਂਜੀ, ਤੋਰੋ।
ਦੇਖੋ ਭਰਾ, ਬਹੁਤ ਸੋਹਣੀ।
ਆਜੋ ਅੰਦਰ, ਤੁਹਾਨੂੰ ਮੋਟਾ ਮੋਟਾ ਦਿਖਾ ਦੇਣਾ, ਥੋੜਾ ਖਿੱਚਵਾਂ ਕੰਮ ਹੁੰਦਾ ਹੈਗਾ।
ਠੀਕ ਹੈ ਜੀ, ਠੀਕ।
ਆਜੋ ਆਜੋ, ਲਿਆਓ ਕਰਾਂ। ਤਾਜੀ ਸੂਈ ਆ ਵੀਰੇ, ਰਾਤ ਆ ਕੱਲ ਦੁਪਹਿਰੇ ਸੂਈ ਆ।
ਹਾਂਜੀ। ਠੀਕ ਹੈ ਜੀ।
ਆ ਪਲੂਣ ਬੱਸੀ ਵੀਰੇ, ਪਲੂਣ ਬੱਸੀ ਦੰਦਾਂ ਦੇ ਵਿੱਚ ਦੋ ਦੰਦ ਆ ਗਈ, ਕਰਮ ਵਾਲੀ ਹਫਤਾ ਲਊਗੀ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ।
ਅੱਗੇ ਆ ਗਈ ਵੀਰੇ ਦੂਜਾ ਸੂਆ।
ਠੀਕ ਹੈ ਜੀ।
ਦੂਜਾ ਸੂਆ ਦੁੱਧ ਸੋਹਣਾ ਪਾਇਆ ਵਾ, ਦੁੱਧ ਪਾ ਦੂ 26-27 ਕਿਲੋ ਇੱਕ ਹਫ਼ਤੇ ਬਾਅਦ।
ਠੀਕ ਹੈ ਜੀ।
ਤਾਜੀ ਸੂਈ ਆ ਵੀਰੇ ਗਰਲੈਂਡੋ।
ਠੀਕ ਹੈ ਜੀ।
ਗਰਲੈਂਡੋ ਤਾਜੀ ਸੂਈ ਆ, ਇਹ ਦੇ ਦਿਆਂਗੇ 58,000 ਦੀ।
ਠੀਕ ਹੈ ਜੀ।
ਦੁੱਧ 16 ਤੋਂ 17 ਕਿਲੋ ਦੇ ਬੱਸੀ ਦਿੱਤੀ ਆ ਕਰਮ ਵਾਲੀ ਨੇ।
ਠੀਕ ਹੈ ਜੀ।
ਜਿਹੜਾ ਅੱਗੇ ਆ ਗਿਆ ਵੀਰੇ ਜਰਸੀ ਟਾਈਪ, ਇਹ ਆਪਣਾ 40 ਤੋਂ ਲੈ ਕੇ 60 ਦਾ ਭਾਗ ਆ।
ਹਾਂਜੀ। ਠੀਕ ਹੈ ਜੀ।
40 ਤੋਂ 60 ਦਾ ਭਾਗ ਆ।
ਠੀਕ ਹੈ ਜੀ।
ਦੁੱਧ ਇਹ ਵੀਰੇ 15 ਤੋਂ 18 ਲੀਟਰ ਦੇ ਵਿੱਚ ਦੇਣਗੀਆਂ।
ਠੀਕ ਹੈ ਜੀ।
ਸਾਰੀਆਂ ਜ਼ਿਆਦੇ ਪਲੂਣ ਬੱਸੀਆਂ ਆ, ਦੋ ਦੰਦ, ਚਾਰ ਦੰਦ, ਦੋ ਕੁ ਵਹਿੜਾਂ ਦੂਜਾ ਸੂਆ ਗਈਆਂ।
ਠੀਕ ਹੈ ਜੀ।
ਤੇ ਬਾਕੀ ਜਦੋਂ ਸਾਡੇ ਫਾਰਮ ਤੇ ਆਉਣਾ, ਬਾਹਰੋਂ ਦਾ ਰੇਟ ਪਤਾ ਕਰਕੇ ਆਓ ਵੀਰੇ।
ਠੀਕ ਹੈ ਜੀ।
ਜਿਹੜਾ ਵੀਰ ਘਰੋਂ ਸੁਖਾਲਾ ਇੱਕ ਲੈਣਾ, ਦੋ ਲੈ ਕੇ ਜਾਊਗਾ।
ਠੀਕ ਹੈ ਜੀ।
ਐਂਡ ਤੇ ਇੱਕ ਮੇਰੇ ਭਰਾ ਦਾ ਨੰਬਰ ਲਿਖ ਲਓ ਵੀਰੇ, 95018 53704, 95018 53704।
ਠੀਕ ਹੈ ਜੀ। ਠੀਕ ਹੈ ਜੀ।
9501853704।
ਬਾਈ ਜੀ, ਜੇ ਕਿਸੇ ਨੇ ਇੱਕ ਅੱਧੀ ਲੈਣੀ ਆ ਸਕਦਾ?
ਵੀਰੇ ਇੱਕ ਵੀ ਦੇ ਸਕਦੇ, ਉਦਾਂ ਨਹੀਂ ਸਾਡੇ ਫਾਰਮ ਤੇ ਅਸੀਂ ਦਿੰਦੇ ਵਹਿੜਾਂ।
ਹਾਂਜੀ।
ਜਿਹੜਾ ਲਾਟ ਬੋਲਿਆ ਉਦਾਂ ਵੀਰੇ ਆਉਣਗੇ ਵਹਿੜਾਂ, ਕਿਉਂਕਿ ਰੈਸਟ ਕਰਨਗੀਆਂ ਹੁਣ।
ਠੀਕ ਹੈ ਜੀ।
4 ਤਰੀਕ ਨੂੰ ਹੀ ਲਾਟ ਕੱਢਾਂਗੇ।
ਉਹਦੀ
8 ਵਜੇ ਸੌਦੇ ਚਾਲੂ ਕਰਾਂਗੇ।
ਠੀਕ ਹੈ ਜੀ।
ਜਿਵੇਂ ਵੀਰ ਨੇ ਇਹਦਾ ਮੁੱਲ ਕਰਤਾ ਮੈਨੂੰ ਆ ਕੇ।
ਹਾਂਜੀ।
ਜੇ ਉਹਦੇ ਫਿੱਟ ਆਉਣੇ, ਵੀਰ ਨੇ ਕਹਿੰਦਾ ਵੀ ਹਾਂ ਬੈਠ ਸਾਡੇ ਫਿੱਟ ਆ, ਉਹਨੂੰ ਅੱਧਾ ਘੰਟਾ ਟਾਈਮ ਦੇਵਾਂਗੇ, ਉੱਪਰ ਦੀ ਸੌਦਾ ਕੋਈ ਨਹੀਂ ਹੋਊ।
ਅੱਛਾ ਅੱਛਾ, ਠੀਕ ਹੈ ਜੀ। ਉਹਦੀ ਸੌਦੇ ਹੋਣਗੇ ਜੀ।
ਵੀਰੇ ਆਪਣਾ ਵਪਾਰ ਨਹੀਂ ਚਲਾਇਆ ਵਾ, ਇੱਕ ਤਰ੍ਹਾਂ ਦੀ ਇਹ ਫਾਰਮ ਬਣਾਈ ਵੀ ਆ।
ਸਹੀ ਗੱਲ ਹੈ ਜੀ।
ਇੱਕ ਤਰ੍ਹਾਂ ਦੀ ਫਾਰਮ ਬਣਾਈ ਵੀ ਆ, ਜਿਹੜਾ ਵੀਰ ਸਾਡੇ ਨਾਲ ਇੱਕ ਵਾਰ ਜੁੜ ਗਿਆ, ਉਹ ਕਿਤੇ ਪਾਸੇ ਨਹੀਂ ਜਾਊਗਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ, ਬਹੁਤ ਹੀ ਬਾਈ ਦਾ ਧੰਨਵਾਦ। ਤੇ ਬਾਈ ਦਾ ਫਾਰਮ ਤੁਹਾਨੂੰ ਦਿਖਾਇਆ ਜੀ, ਬਾਕੀ ਵੀਡੀਓ ਪਹਿਲਾਂ ਵੀ ਤੁਸੀਂ ਦੇਖੀ, ਆਪਾਂ ਬਾਈ ਦੀ ਬਣਾਈ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦੇਣੀ ਹੈ। ਦੇਖ ਸਕਦੇ ਭਰਾ, 50 ਗਾਵਾਂ, 45 ਹਾਜ਼ਰ, ਪੰਜ ਗਾਈਆਂ ਬਾਈ ਕਹਿੰਦਾ ਹੋਰ ਆਉਣਗੀਆਂ। ਠੀਕ ਹੈ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਜੀ Gurjit Rai, ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.